ਇੰਜਰਡ ਹੋਏ 100 ਦੇ ਕਰੀਬ ਬੰਦੇ। ਇਹ ਸ਼ਿਕਾਗੋ ਦੇ ਵਿੱਚ ਜਿਹੜੀ ਇਹ ਘਟਨਾ ਹੋਈ। ਪਰ ਉਸ ਤੋਂ ਬਾਅਦ ਚੋਂ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ ਕਿ ਦਿਨ ਦੇ 24 ਘੰਟਿਆਂ ਨੂੰ ਤਿੰਨ ਉਹਦੇ ਚ ਖੰਡਾਂ ਦੇ ਵਿੱਚ ਵੰਡ ਦਿੱਤਾ ਗਿਆ। 8-8 ਘੰਟੇ ਦੇ ਤਿੰਨ ਖੰਡ ਬਣਾ ਦਿੱਤੇ ਗਏ। 8 ਘੰਟੇ ਬਣਾ ਦਿੱਤੇ ਗਏ ਵਰਕਿੰਗ ਆਵਰਸ ਦੇ, ਕਿ ਦਿਹਾੜੀ ਨੂੰ 8 ਘੰਟੇ ਮੰਨਿਆ ਜਾਊਗਾ ਤੇ ਜੇ 8 ਘੰਟੇ ਤੋਂ ਉੱਤੇ ਕੋਈ ਵਲੰਟਰਲੀ ਆਪਣੀ ਸਵੈ ਇੱਛਾ ਦੇ ਨਾਲ ਵੱਧ ਕੰਮ ਕਰਨਾ ਚਾਹੁੰਦਾ ਤਾਂ ਉਹਨੂੰ ਓਵਰਟਾਈਮ ਦਿੱਤਾ ਜਾਊਗਾ। ਤੇ ਉਸ ਤੋਂ ਬਾਅਦ ਚੋਂ 8 ਘੰਟੇ ਉਹਦੇ ਚੋਂ ਕੱਢੇ ਗਏ ਰੀਕ੍ਰੀਏਸ਼ਨ ਦੇ ਲਈ, ਆਪਣੀ ਫੈਮਿਲੀ, ਰੀਕ੍ਰੀਏਸ਼ਨ ਦਾ ਮਤਲਬ ਆਪਣੀ ਫੈਮਿਲੀ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਕੋਲ ਕਿਤੇ ਆਣਾ ਜਾਣਾ, ਤਾਂ ਉਹ ਰੀਕ੍ਰੀਏਸ਼ਨ ਮਤਲਬ ਆਪਣੇ ਲੇਜ਼ਰ ਐਕਟੀਵਿਟੀ ਦੇ ਲਈ ਸਮਾਂ ਦਿੱਤਾ ਗਿਆ। ਤੇ 8 ਘੰਟੇ ਹੀ ਉਹਦੇ ਚੋਂ ਕੱਢੇ ਗਏ ਰੈਸਟ ਪੀਰੀਅਡ ਦੇ ਲਈ। ਰੈਸਟ ਪੀਰੀਅਡ ਮਤਲਬ ਕਿ ਜਿਹੜੇ ਇਨਸਾਨ ਨੇ ਹੱਥੀਂ ਮਿਹਨਤ ਮਜ਼ਦੂਰੀ ਕਰਨੀ ਹੈ, ਮੁਸ਼ੱਕਤ ਕਰਨੀ ਹੈ, ਉਹ ਥੱਕ ਜਾਂਦਾ, ਉਹਦੇ ਸਰੀਰ ਨੂੰ ਵੀ ਆਰਾਮ ਚਾਹੀਦਾ, ਉਹਨੂੰ ਮਾਨਸਿਕ ਤੌਰ ਤੇ ਵੀ ਆਰਾਮ ਚਾਹੀਦਾ। ਸੋ ਇਹ 8-8 ਘੰਟਿਆਂ ਦੇ ਨਾਲ ਤਿੰਨ ਖੰਡ ਬਣਾ ਦਿੱਤੇ ਗਏ, ਜਿਹਦਾ ਅੱਜ ਲਾਭ ਹੈ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਮੇਨਟੇਨ ਹੋ ਗਿਆ, ਜਿਹੜਾ ਕਿ ਅੱਜ ਆਲਮੋਸਟ ਸਾਰੇ ਮੁਲਕਾਂ ਦੇ ਵਿੱਚ ਇਹ ਇੰਟਰਨੈਸ਼ਨਲ ਸਟੈਂਡਰਡ ਹੈ ਜਿਹੜਾ ਇਹ ਫੋਲੋ ਕੀਤਾ ਜਾਂਦਾ ਹੈ। ਸੋ ਜਿਹਦੇ ਤਹਿਤ ਮੈਂ ਇੱਕ ਵਾਰ ਤੋਂ ਫੇਰ ਤੁਹਾਨੂੰ 1 ਮਈ ਦੇ ਦਿਵਸ ਦੇ ਉੱਤੇ ਸਾਡੇ ਸਾਰੇ ਕਿਰਤੀ ਕਾਮਿਆਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਤੇ ਹੁਣ ਜਿੱਥੇ ਤੱਕ ਗੱਲ ਕਰੀਏ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ, ਜਿਹੜੇ ਕਿ ਅੱਜ ਦੇ ਲੇਬਰ ਡੇ ਵਾਲੇ ਦਿਨ ਮੈਂ ਤੁਹਾਡੇ ਰਾਹੀਂ ਮੈਂ ਸਾਰਿਆਂ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ, ਜਿਹਦੇ ਚੱਲਦੇ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਕੋਲ ਜਿਹੜੀ ਪੈਂਡੈਂਸੀ ਸੀਗੀ, ਸਾਡੇ ਕੋਲ ਪੈਂਡੈਂਸੀ ਸੀ ਜਿਹੜੀ ਉਹ ਲੇਬਰ ਕਾਰਡ ਤੇ ਜਿਹੜੀਆਂ ਲੇਬਰ ਸਕੀਮਸ ਚੱਲਦੀਆਂ ਨੇ, 1,10,000 ਪੈਂਡੈਂਸੀ ਸੀ ਇਸ ਸਾਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ। ਪਰ ਇਸ ਸਾਲ ਦੇ 4 ਮਹੀਨੇ ਬੀਤਣ ਤੇ ਅਸੀਂ, ਸਾਡੇ ਡਿਪਾਰਟਮੈਂਟ ਨੇ ਦਿਨ ਰਾਤ ਇਹਦੇ ਤੇ ਇੰਨਾ ਕੰਮ ਕੀਤਾ ਕਿ 1,10,000 ਤੋਂ ਜਿਹੜੀ ਉਹ ਲੇਬਰ ਕਾਰਡ ਤੇ ਸਕੀਮ ਦੀ ਪੈਂਡੈਂਸੀ ਸੀ, ਉਹ ਘਟਾ ਕੇ ਅਸੀਂ ਸਿਰਫ ਤੇ ਸਿਰਫ 30,000 ਤੇ ਲਿਆਏ। ਅਸੀਂ ਇਹਦੇ ਵਿੱਚ ਲਗਭਗ ਲਗਭਗ 80,000 ਜਾਣੀ ਕਿ ਜਿਹੜੀਆਂ ਪੈਂਡਿੰਗ ਜੌਬ ਕਾਰਡ ਸੀ ਤੇ ਜਿਹੜੀਆਂ ਸਕੀਮਸ ਦੀ ਜਿਨ੍ਹਾਂ ਨੂੰ ਜਾਣੀ ਕਿ ਫੈਸਿਲਿਟੀ ਨਹੀਂ ਸੀ ਮਿਲਦੀ, ਅਸੀਂ 80,000 ਦੇ ਕਰੀਬ ਜਾਣੀ ਕਿ ਇਹਨਾਂ 4 ਮਹੀਨਿਆਂ ਦੇ ਅੰਦਰ ਉਹਨਾਂ ਨੂੰ ਇਹ ਫੈਸਿਲਿਟੀ ਪ੍ਰੋਵਾਈਡ ਕਰਾਤੀ। ਦੂਸਰਾ, ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਸਾਲ 2024-25 ਦੇ ਜਿਹੜੇ ਫਾਈਨੈਂਸ਼ੀਅਲ ਈਅਰ ਚ, ਵਿੱਤੀ ਸਾਲ ਦੇ ਵਿੱਚ ਅਸੀਂ ਜਿਹੜਾ BOCW, Building Other Construction Worker Board ਹੈ, ਇਹਦੇ ਚ ਅਸੀਂ 90 ਕਰੋੜ ਰੁਪਏ ਦੀ ਰਾਸ਼ੀ, 90 ਕਰੋੜ ਰੁਪਏ ਦੀ ਰਾਸ਼ੀ ਅਸੀਂ ਜਾਰੀ ਕੀਤੀ ਹੈ 24-25 ਦੇ ਵਿੱਚ, ਜਿਹਦੇ ਚ ਬੱਚਿਆਂ ਦਾ ਜਿਹੜਾ ਐਜੂਕੇਸ਼ਨ ਦਾ ਸਟਾਈਪੈਂਡ ਹੈ, ਬੱਚਿਆਂ ਦਾ ਵਜ਼ੀਫਾ ਹੈ, ਉਹਦੇ ਲਈ 45 ਕਰੋੜ ਰੁਪਈਆ, ਬਾਲੜੀ ਤੋਹਫਾ ਜਿਹੜਾ ਚੱਲ ਰਿਹਾ ਉਹਦੇ ਲਈ 85 ਲੱਖ ਤੇ 14,000 ਰੁਪਈਆ, ਤੇ ਉਸ ਤੋਂ ਇਲਾਵਾ ਐਕਸ ਗ੍ਰੇਸ਼ੀਆ ਦੇ ਲਈ ਅਸੀਂ 28 ਕਰੋੜ ਰੁਪਈਆ ਐਕਸਗ੍ਰੇਸ਼ੀਆ, ਜਿਨ੍ਹਾਂ ਦੀ ਕੰਮ ਕਰਦਿਆਂ ਦੀ ਕਿਸੇ ਕਾਰਨਵਸ਼ ਜਿਹੜੇ ਉਹ ਫੌਤ ਹੋ ਜਾਂਦੇ ਨੇ, ਤਾਂ 28 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਗਿਆ ਤੇ ਹੈਲਥ ਇੰਸ਼ੋਰੈਂਸ ਤੇ ਸਰਜਰੀ ਲਈ ਅਸੀਂ 11 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਆਪਣੇ ਇਲਾਜ ਕਰਾਉਣ ਦੇ ਲਈ। ਤੇ ਇਹ ਵੀ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਪੰਜਾਬ ਦੇ ਅੰਦਰ ਇੱਕ ਐਸੀ ਬਹੁਤ ਵਧੀਆ ਇੱਕ ਸਾਡਾ ਬੋਰਡ ਹੈ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚਲਾ ਰਿਹਾ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਅਸੀਂ 1,30,000 ਵਰਕਰ ਤੇ ਉਹਨਾਂ ਦੀਆਂ ਫੈਮਲੀਆਂ, ਮੈਂ ਫੇਰ ਰਿਪੀਟ ਕਰ ਰਿਹਾ, 1,30,000 ਵਰਕਰ ਤੇ ਉਹਨਾਂ ਦੀਆਂ ਫੈਮਲੀਆਂ ਨੂੰ ਅਸੀਂ ਇਸ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਰਜਿਸਟਰ ਕੀਤਾ ਤੇ ਹਰੇਕ ਵਿਅਕਤੀ ਨੂੰ, ਚਾਹੇ ਉਹ ਖੁਦ ਵਰਕਰ ਹੈ ਜਾਂ ਉਹਦਾ ਫੈਮਿਲੀ ਮੈਂਬਰ ਹੈ, 5 ਲੱਖ ਰੁਪਈਆ ਮਹੀਨੇ, 5 ਲੱਖ ਰੁਪਈਏ ਦੀ ਹੈਲਥ ਇੰਸ਼ੋਰੈਂਸ, ਮੈਂ ਫੇਰ ਰਿਪੀਟ ਕਰ ਰਿਹਾ, 5 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੈ ਜਿਹੜੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਤੀ, ਜਿਹਦੇ ਵਿੱਚ ਹਾਰਟ ਅਟੈਕ, ਹਾਰਟ ਦੇ ਨਾਲ ਰਿਲੇਟਡ ਸਮੱਸਿਆ, ਕਾਰਡੀਅਕ ਕੇਅਰ, ਕੈਂਸਰ ਦਾ ਟਰੀਟਮੈਂਟ ਤੇ ਨਿਊਰੋ ਸਰਜਰੀ, ਦਿਮਾਗੀ ਤੌਰ ਤੇ ਕੋਈ ਵੀ ਕੋਈ ਇਲਾਜ ਕਰਾਉਣਾ, ਸਰਜਰੀ ਕਰਾਉਣੀ ਆ, ਆਰਥੋਪੈਡਿਕ, ਆਰਥੋਪੈਡਿਕ ਮਤਲਬ ਹੱਡੀਆਂ, ਕਿਸੇ ਦੇ ਸੱਟ ਲੱਗ ਜਵੇ, ਬਾਂਹ ਟੁੱਟ ਜਵੇ, ਲੱਤ ਟੁੱਟ ਜਵੇ, ਉਹਦੀ ਉਹਨਾਂ ਨੇ ਸਰਜਰੀ ਕਰਾਉਣੀ ਹੈ ਉਸ ਦੇ ਲਈ। ਤੇ ਜੇ ਕਿਸੇ ਦੀਆਂ ਕਿਡਨੀਆਂ ਦੇ ਵਿੱਚ ਕੋਈ ਫੇਲੀਅਰ ਹੋ ਜਾਵੇ, ਕਿਡਨੀਆਂ 'ਚ ਇਨਫੈਕਸ਼ਨ ਹੋ ਜਾਵੇ, ਤਾਂ ਉਹਨਾਂ ਦੇ ਡਾਇਲਸਿਸ ਕਰਾਉਣ ਦੇ ਲਈ ਅਸੀਂ ਜਾਣੀ ਕਿ ਮੇਜਰ ਇਹ ਜਾਣੀ ਕਿ ਜਿਹੜੀਆਂ ਪੰਜ ਚੀਜ਼ਾਂ ਨੇ ਇਹਦੇ ਅੰਦਰ 5 ਲੱਖ ਰੁਪਏ ਦੀ ਜਿਹੜੀ ਹੈਲਥ ਇੰਸ਼ੋਰੈਂਸ ਹੈ ਇਹਦੇ ਵਿੱਚ ਕਵਰ ਕੀਤੀਆਂ। ਇਸ ਤੋਂ ਇਲਾਵਾ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਅੱਜ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਇਹ ਸਕੀਮਾਂ ਚੱਲਦੀਆਂ ਸੀ, ਇਹਦੇ 'ਚ 9 ਲੈਵਲ ਦੀ, 9 ਤਰ੍ਹਾਂ ਦੇ ਅਫਸਰਾਂ ਤੋਂ, 9 ਸਟੇਜਾਂ ਦੇ ਉੱਤੋਂ ਜਾਣੀ ਕਿ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀ, ਜਿਹੜੀ ਕਿ ਹੁਣ ਅਸੀਂ ਘਟਾਤੀਆਂ। ਅਸੀਂ ਇਹਦੇ ਚੋਂ ਬਹੁਤ ਸਾਰੀਆਂ, ਸਿਰਫ ਤਿੰਨ ਸਕੀਮਾਂ ਨੂੰ ਛੱਡ ਕੇ ਆਲਮੋਸਟ ਲੇਬਰ ਡਿਪਾਰਟਮੈਂਟ ਦੀਆਂ ਬਾਕੀ ਸਾਰੀਆਂ ਸਕੀਮਾਂ ਨੂੰ ਅਸੀਂ ਦੋ ਲੈਵਲ ਉਹਦੇ ਚੋਂ ਖਤਮ ਕਰਤੇ, ਜਿਹਦੇ ਵਿੱਚ ਤੁਹਾਡੇ ਹੁਣ ਮੈਨੂੰ ਇਹ ਦੱਸਦੇ ਹੋਏ ਮਤਲਬ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀਆਂ ਇਹਦੇ ਚ ਐਕਸਗ੍ਰੇਸ਼ੀਆ, ਬਾਲੜੀ ਤੋਹਫਾ ਤੇ ਸ਼ਗਨ ਸਕੀਮ ਨੂੰ ਛੱਡ ਕੇ ਬਾਕੀ ਸਾਰੀਆਂ ਸਕੀਮਾਂ ਦੇ ਉੱਤੇ ਸਿਰਫ ਹੁਣ 7 ਲੇਅਰ, 7 ਤਰ੍ਹਾਂ ਦੇ ਅਪਰੂਵਲ ਨੇ ਜਿਹੜੇ ਉਹ ਓਨਲੀ ਜਾਣੀ ਕਿ ਬਾਕੀ ਰਹਿ ਗਏ। ਤੇ ਇਸ ਦੇ ਨਾਲ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਿਹੜਾ Punjab Construction Workers Welfare Board ਹੈ, ਅਸੀਂ ਇਹਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਨੇ, ਜਿਹੜੀਆਂ ਕੰਸਟਰਕਸ਼ਨ ਵਰਕਰ ਨੇ, ਉਹਨਾਂ ਨੂੰ 21,000 ਰੁਪਈਆ ਜਿਹੜਾ ਇਹਦੇ 'ਚ ਜਿਹੜਾ ਮੈਟਰਨਿਟੀ ਬੈਨੀਫਿਟ ਦੇ ਰਹੇ ਆ ਤੇ 5000 ਰੁਪਈਆ ਮੈਟਰਨਿਟੀ ਬੈਨੀਫਿਟ ਹੈ ਜਿਹੜਾ ਉਹ ਅਸੀਂ ਉਹਨਾਂ ਦੇ ਹਸਬੈਂਡ ਨੇ ਜਿਹੜੇ ਉਹਨਾਂ ਨੂੰ ਦੇ ਰਹੇ ਹਾਂ ਜੀ। ਤੇ ਜਿਹੜੀ ਇਹਦੇ ਤੇ ਮੈਟਰਨਿਟੀ ਸਪੋਰਟ ਦੇ ਲਈ ਇਹਦੇ 'ਚ ਜਿਹੜੀਆਂ 5000 ਪ੍ਰੈਗਨੈਂਟ ਵਰਕਰ ਫੈਮਲੀਆਂ ਜਿਹੜੀਆਂ, ਉਹਨਾਂ ਲਈ ਵੀ ਅਸੀਂ ਇਹ ਜਿਹੜੀ ਸਕੀਮ ਹੈ ਮੈਂਡੇਟਰੀ ਕੀਤੀ ਹੈ। ਇਸ ਤੋਂ ਇਲਾਵਾ ਮੈਨੂੰ ਇੱਕ ਗੱਲ ਹੋਰ ਬੜੀ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਇਸ ਸਾਲ ਦਾ ਅਸੀਂ ਰਿਕਾਰਡ ਤੋੜ ਜਿਹੜਾ ਸੈਸ ਹੈ ਜਿਹੜਾ ਸਾਡਾ ਲੇਬਰ ਡਿਪਾਰਟਮੈਂਟ ਦੇ ਵਿੱਚ ਇਕੱਠਾ ਹੋਇਆ, ਜਿਹੜਾ ਕਿ ਪੁਰਾਣੇ ਸਮਿਆਂ ਦੇ ਨਾਲ ਜੇਕਰ ਇਹਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਇਸ ਸਾਲ ਸਾਨੂੰ 24-25 ਦੇ ਵਿੱਚ 287 ਕਰੋੜ ਰੁਪਈਆ, ਬੜਾ ਰਿਕਾਰਡ ਤੋੜ ਹੈ, 287 ਕਰੋੜ ਰੁਪਈਆ, ਜਿਹੜਾ ਕਿ ਪਿਛਲੇ 4 ਸਾਲਾਂ ਦੇ ਉਹ ਸਭ ਤੋਂ ਹਾਈਐਸਟ ਰਿਕਾਰਡ ਤੋੜ ਸਾਡੇ ਕੋਲ ਜਿਹੜਾ ਹੈ ਉਹ ਲੇਬਰ ਸੈਸ ਹੈ ਜਿਹੜਾ ਉਹਦੇ ਰੂਪ ਦੇ ਵਿੱਚ ਇਕੱਠਾ ਹੋਇਆ। ਤੇ ਮੈਨੂੰ ਇਹਦੇ ਚ ਇੱਕ ਗੱਲ ਦੱਸਦੇ ਹੋਏ ਹੋਰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇੱਕ ਫਾਰਮ ਨੰਬਰ 27 ਹੁੰਦਾ ਹੈ, ਜੋ ਕਿ ਕਿਰਤੀਆਂ ਵੱਲੋਂ ਰਜਿਸਟਰਡ ਹੋਣ ਵੇਲੇ ਭਰਨਾ ਪੈਂਦਾ, ਫਾਰਮ ਨੰਬਰ 27, ਇਹ ਇੰਨਾ ਕੰਪਲਿਕੇਟਡ ਸੀ ਫਾਰਮ ਨੰਬਰ 27 ਕਿ ਇੱਕ ਆਮ ਜਿਹਦੀ 500 ਰੁਪਇਆ ਦਿਹਾੜੀ ਹੈ, ਜਦੋਂ ਕਿਸੇ ਵੀ ਬੰਦੇ ਤੋਂ ਇਹ ਫਾਰਮ ਭਰਾਉਣ ਦੀ, ਕਿਉਂਕਿ ਆਪ ਤਾਂ ਉਹ ਭਰ ਨਹੀਂ ਸਕਦਾ ਕਿਉਂਕਿ ਕੰਪਲਿਕੇਟਡ ਸੀ, ਪਰ ਜਦੋਂ ਇਹ ਫਾਰਮ ਨੰਬਰ 27 ਭਰਾਉਣ ਲਈ ਕਿਸੇ ਉਹਦੇ ਕੋਲ ਜਾਂਦਾ ਸੀਗਾ, ਕੰਪਿਊਟਰ ਆਪਰੇਟਰ ਕੋਲ ਜਾਂ ਕਿਸੇ ਹੋਰ ਦੁਕਾਨਦਾਰ ਕੋਲ ਜਾਂਦਾ ਸੀ ਕਿ ਮੇਰਾ ਫਾਰਮ ਨੰਬਰ 27 ਭਰ ਦੇ, ਮੈਂ ਰਜਿਸਟ੍ਰੇਸ਼ਨ ਕਰਵਾਉਣੀ ਹੈ, ਤਾਂ ਐਨੀ ਉਹਦੀ ਦਿਹਾੜੀ ਨਹੀਂ ਸੀ ਹੁੰਦੀ ਜਿੰਨੇ ਪੈਸੇ ਜਾਣੀ ਕਿ ਉਹਨਾਂ ਦੀ ਉਹ ਐਕਸਪਲੋਇਟ ਹੁੰਦੇ ਸੀ, ਉਹਨਾਂ ਤੋਂ ਲਿੱਤੇ ਜਾਂਦੇ ਸੀ। ਤਾਂ ਅਸੀਂ ਜਦੋਂ ਸਾਡੇ ਆਨਰੇਬਲ ਸੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਇਹਨੂੰ ਬਿਲਕੁਲ ਸੁਖਾਲਾ ਕਰ ਦਿਓ, ਇੰਨਾ ਸੌਖਾ ਕਰ ਦਿਓ ਕਿ 8 ਪੜ੍ਹਿਆ, 10 ਪੜ੍ਹਿਆ, ਘਰ 'ਚ ਬੱਚਾ ਵੀ ਇਸ ਫਾਰਮ ਨੂੰ ਬੜੇ ਆਰਾਮ ਨਾਲ ਭਰ ਸਕੇ। ਤਾਂ ਅਸੀਂ ਫਾਰਮ ਨੰਬਰ 27 ਨੂੰ ਇੰਨਾ ਸੌਖਾ ਤੇ ਆਸਾਨ ਕਰਤਾ ਕਿ ਜੇ ਹੁਣ ਘਰ ਦੇ ਵਿੱਚ ਕੋਈ ਵੀ ਬੱਚਾ 8-10 ਤੱਕ ਵੀ ਪੜ੍ਹਿਆ ਹੋਇਆ ਹੈਗਾ ਤਾਂ ਉਹ ਵੀ ਬੜੇ ਆਰਾਮ ਨਾਲ ਫਾਰਮ ਨੰਬਰ 27 ਪੰਜਾਬੀ 'ਚ ਵੀ ਭਰ ਸਕਦਾ ਹੈ ਤੇ ਜਿਹੜੇ ਕੋਈ ਸਾਡੇ ਪ੍ਰਵਾਸੀ ਮਜ਼ਦੂਰ ਉਰੇ ਕੰਮ ਕਰਦੇ ਉਹ ਹਿੰਦੀ 'ਚ ਵੀ ਭਰ ਸਕਦੇ ਨੇ। ਇਸ ਤੋਂ ਇਲਾਵਾ ਮੈਨੂੰ ਇਹ ਵੀ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਵਰਕਰ 90 ਦਿਨ ਤੋਂ ਵੱਧ ਕੰਮ ਕਰਦੇ ਨੇ, ਚਾਹੇ ਕਿਸੇ ਵੀ ਕੰਸਟਰਕਸ਼ਨ ਕੰਪਨੀ 'ਚ ਜਾਂ ਕਿਸੇ ਵੀ ਕੰਸਟਰਕਸ਼ਨ ਦੇ ਧੰਦੇ ਦੇ ਵਿੱਚ, ਕਿਉਂਕਿ ਬਿਲਡਿੰਗ ਅਦਰ ਕੰਸਟਰਕਸ਼ਨ ਵਰਕਰ ਜਿਹੜਾ ਬੋਰਡ ਹੈ ਸਾਡਾ, ਜਿਹੜੇ ਵਰਕਰ ਸਾਡੇ 90 ਦਿਨ ਤੋਂ ਵੱਧ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਅਪੀਲ ਵੀ ਕਰਦਾ, ਬੇਨਤੀ ਵੀ ਕਰਦਾ ਕਿ ਉਹ ਆਪਣੇ ਆਪ ਨੂੰ ਸਾਡੇ ਇਸ ਜਿਹੜਾ ਸਾਡਾ ਬੋਰਡ ਹੈ ਇਹਦੇ ਉੱਤੇ ਫਟਾਫਟ ਆਪਣੀ ਰਜਿਸਟ੍ਰੇਸ਼ਨ ਕਰਵਾਉਣ, ਤਾਂ ਜੋ ਉਹਨਾਂ ਨੂੰ ਬਣਦੀਆਂ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਅਸੀਂ ਪ੍ਰੋਵਾਈਡ ਕਰਾ ਸਕੀਏ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਡਿਪਾਰਟਮੈਂਟ ਹੈ ਇਹ ਵਚਨਬੱਧ ਹੈ ਕਿ ਹਰ ਤਰ੍ਹਾਂ ਦੀ ਜਿਹੜੀ ਸਕੀਮ ਹੈ ਜਿਹੜੀ ਕਿ ਸਾਡੇ ਬੋਰਡ ਦੇ ਥਰੂ ਜਾਣੀ ਕਿ ਪ੍ਰੋਵਾਈਡ ਕੀਤੀ ਜਾਂਦੀ ਹੈ, ਇੱਕ ਇੱਕ ਸਕੀਮ ਦਾ ਲਾਭ ਪੰਜਾਬ ਦੇ ਕੱਲੇ ਕੱਲੇ ਕਿਰਤੀ ਮਜ਼ਦੂਰ ਕਾਮਿਆਂ ਤੱਕ ਪਹੁੰਚਾਉਣ ਦੇ ਵਿੱਚ ਅਸੀਂ ਵਚਨਬੱਧ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਸਾਹਿਬ, ਬੜੀ ਸਾਰੇ ਡੋਰ ਸਟੈਪ ਡਿਲੀਵਰੀ ਆਪਾਂ ਕਰ ਰਹੇ ਹਾਂ, ਹੁਣ ਸ਼ੁਰੂਆਤ ਕੀਤੀ ਹੈ, ਜਾਂ ਉਹਨਾਂ 'ਚ ਜੋੜਨ ਲਈ ਕੋਈ ਹੈ ਨਹੀਂ ਯੋਜਨਾ ਕਿ ਉਹਨਾਂ ਨੂੰ ਇੱਥੇ ਜੋੜ ਦਿੱਤਾ ਜਾਵੇ?
ਆਲਰੇਡੀ ਜੁੜਿਆ ਹੋਇਆ।
ਆਲਰੇਡੀ ਸਾਡੀ ਉਹ ਜਿਹੜੀ ਇਹ ਹੈਗੀ ਹੈ ਸਕੀਮ, ਉਹਨਾਂ 'ਚ ਆਲਰੇਡੀ ਕਵਰਡ ਹੈ, ਜੁੜੀ ਹੋਈ ਹੈ ਜੀ।
107।
1076।
ਉਹ ਨੰਬਰ ਹੈ ਨਾ ਜੀ?
ਹਾਂਜੀ, ਉਹਦੇ ਨਾਲ ਜੁੜੀ ਹੋਈ ਹੈ।
ਬਹੁਤ ਸਾਰੀ ਲੇਬਰ ਹੁੰਦੀ ਹੈ, ਉਹ ਪੜ੍ਹੀ ਲਿਖੀ ਨਹੀਂ ਹੁੰਦੀ।
ਸਰ, ਇੱਕ ਉਹ ਵੀ ਦੱਸ ਦਿਓ ਮਨਰੇਗਾ ਵਾਲਾ।
ਉਹਨਾਂ ਨੂੰ ਪਤਾ ਲੱਗਦਾ ਕਿ ਕਿਹੜੀ ਕਿਹੜੀ ਸਕੀਮਸ ਹੈਗੀਆਂ ਨੇ।
ਸਰ, ਉਹ ਵੀ ਦੱਸ ਦਿਓ ਕਿ ਮਨਰੇਗਾ ਵਾਲਿਆਂ ਨੂੰ ਜੋੜ ਰਹੇ।
ਜਿਹੜਾ ਵੱਡੇ ਫੋਕਲ ਪੁਆਇੰਟ ਹੈ, ਉੱਥੇ ਕੋਈ ਇੱਦਾਂ ਦਾ ਪ੍ਰਬੰਧ ਕੀਤਾ ਕਿ ਜਾ ਕੇ ਲੋਕੀ ਜਾਂ ਉਹਨਾਂ ਨੂੰ ਜਾਂ ਫੈਕਟਰੀ ਜਾ ਕੇ
ਕੋਈ ਕੈਂਪ ਟਾਈਪ?
ਅਸੀਂ ਪਿੱਛੇ ਜੇ ਨੂੰ ਹਰ ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਮਸ਼ਹੂਰ ਇੱਕ ਲੇਬਰ ਚੌਂਕ ਹੁੰਦਾ, ਜਿੱਥੇ ਲੇਬਰ ਸਾਰੀ ਇਕੱਤਰਿਤ ਹੋ ਕੇ, ਇਕੱਠੀ ਹੋ ਕੇ ਸਵੇਰ ਵੇਲੇ ਖੜਦੀ ਹੁੰਦੀ ਹੈ।
ਕੈਂਪ ਟਾਈਪ ਦਾ? ਹਾਂਜੀ।
ਅਸੀਂ ਉਹਨਾਂ ਸਾਰੇ ਚੌਂਕਾਂ ਦੇ ਵਿੱਚ ਆਲਰੇਡੀ ਪਹਿਲਾਂ ਤੋਂ ਕੈਂਪ ਲਵਾਏ ਨੇ ਤੇ ਉਹਨਾਂ ਨੂੰ ਅਵੇਅਰ ਕਰਨ ਦੇ ਲਈ ਪੰਜਾਬੀ ਦੇ ਵਿੱਚ ਤੇ ਹਿੰਦੀ ਦੇ ਵਿੱਚ ਅਸੀਂ ਜਿਹੜੇ ਉਹ ਨੇ ਡਿਸਪਲੇ ਬੋਰਡ ਨੇ, ਅਸੀਂ ਆਲਰੇਡੀ ਲਵਾਏ ਨੇ। ਤੇ ਜਿੱਥੇ ਕਿਤੇ ਮਤਲਬ ਕਿ ਕੋਈ ਬੋਰਡ ਜੇ ਕਿਸੇ ਨੇ ਕਿਸੇ ਕਾਰਨ ਵਸ਼ ਫਟ ਗਿਆ ਜਾਂ ਕੋਈ ਨਹੀਂ ਉੱਥੇ ਸੀਗਾ, ਤਾਂ ਅਸੀਂ ਉਹਨੂੰ ਵੀ ਇਨਸ਼ੋਰ ਕੀਤਾ ਕਿ ਹਰੇਕ ਜਗ੍ਹਾ ਦੇ ਉੱਤੇ ਜਿੱਥੇ ਲੇਬਰ ਚੌਂਕ ਹੋਊਗਾ, ਅਸੀਂ ਉੱਥੇ ਇਨਸ਼ੋਰ ਕੀਤਾ ਕਿ ਉੱਥੇ ਜਿਹੜੀਆਂ ਸਕੀਮਾਂ ਨੇ ਇਹ ਬਿਲਕੁਲ।